ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਆਪਾਂ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਦੁਬਾਰਾ ਜੋ ਅਸੀਂ ਰੈਡੀ ਕੀਤੀ ਆ ਸੂਟ ਜ਼ਫੀਰਾ ਸਿਲਕ ਦੇ ਵਿੱਚ ਤੇ ਬੋਬੋ ਐਸਕੇ ਬ੍ਰਾਂਡ ਦੀ ਜਿਹੜੇ ਹੈਂਡ ਵਰਕ ਵਾਲਾ ਸੂਟ ਆ, ਉਹਨੂੰ ਵੀ ਅਸੀਂ ਥੋੜਾ ਜਿਹਾ ਜ਼ਿਆਦਾ ਬੁਟੀਕ ਸਟਾਈਲ 'ਚ ਰੈਡੀ ਕੀਤਾ ਜੀ। ਤੇ ਕੁਝ ਕੁ ਸੂਟ ਹੋਰ ਰਹਿਣਗੇ ਬੁਟੀਕ ਵਰਕ ਵਾਲੇ, ਤੇ ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਜੋ ਭੈਣਾਂ ਮੇਰੇ ਚੈਨਲ ਤੇ ਨਵੀਆਂ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸਾਡੇ ਕੋਲੋਂ ਬੁਟੀਕ ਵਰਕ ਦੇ ਸੂਟ ਲੈ ਸਕੋ ਜੀ, ਤੇ ਜਲਦੀ ਤੁਹਾਨੂੰ ਸਾਡੀ ਵੀਡੀਓ ਮਿਲ ਸਕੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਤੁਹਾਨੂੰ ਸਾਡੀ ਵੀਡੀਓ ਦਾ ਲਿੰਕ ਤਾਂ ਹੀ ਜਲਦੀ ਤੋਂ ਜਲਦੀ ਮਿਲੂਗਾ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਆ, ਤੇ ਮੇਰੀ ਸ਼ਾਪ ਤੇ ਵੀ ਤੁਸੀਂ ਲੋਕੇਸ਼ਨ ਲੈ ਸਕਦੇ ਹੋ ਸਾਡੇ ਕੋਲੋਂ ਫੋਨ ਕਰਕੇ ਵੀ, ਤੇ ਅਸੀਂ ਡਿਸਕ੍ਰਿਪਸ਼ਨ 'ਚ ਵੀ ਆਪਣੀ ਲੋਕੇਸ਼ਨ ਪਾਈ ਹੁੰਦੀ, ਤੁਸੀਂ ਉੱਥੋਂ ਵੀ ਸਾਡੀ ਲੋਕੇਸ਼ਨ ਲੈ ਸਕਦੇ ਹੋ ਜੀ। ਲਓ, ਅੱਜ ਦੀ ਵੀਡੀਓ ਲੱਗੀ ਆ ਸਟਾਰਟ ਕਰਨ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਵਾਸਤੇ ਲੈ ਕੇ ਆਏ, ਬੋਬੋ ਸਿਲਕ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਬੋਬੋ ਸਿਲਕ ਦੇ ਵਿੱਚ ਰਹਿਣਾ, ਪੂਰੀ ਸ਼ਰਟ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ ਜੀ। ਬਹੁਤ ਹੀ ਪਿਆਰਾ ਜਿਹਾ ਪੂਰੀ ਸ਼ਰਟ ਤੇ ਹੈਂਡ ਵਰਕ ਰਹਿਣਾ, ਐਸਕੇ ਬ੍ਰਾਂਡ ਦਾ ਰਹੂਗਾ ਜੀ। ਲਓ, ਐਸਕੇ ਬ੍ਰਾਂਡ ਦਾ ਸੂਟ ਰਹਿਣ ਵਾਲਾ ਜੀ ਇਹ ਵਾਲਾ ਬੋਬੋ ਸਿਲਕ ਦਾ। ਤੇ ਇਹਦੇ ਅਸੀਂ ਘੇਰੇ ਤੇ ਥੋੜੀ ਜਿਹੀ ਇਹਨੂੰ ਹੋਰ ਜ਼ਿਆਦਾ ਫਿਨਿਸ਼ਿੰਗ ਦਿੱਤੀ ਹੈ। ਦੇਖੋ ਜੀ, ਇਹ ਵਾਲਾ ਅਸੀਂ ਇੱਦਾਂ ਦੇ ਘੇਰਾ ਰੈਡੀ ਕਰਤਾ ਜੀ, ਠੀਕ ਹੈ ਜੀ। ਪੈਚ ਲਗਾ ਕੇ ਇੱਦਾਂ ਦੇ ਘੇਰੇ ਤੇ ਕੱਟ ਵਰਕ ਕਰਤੀ ਬੋਬੋ ਸਿਲਕ ਦੇ ਉੱਪਰ, ਠੀਕ ਹੈ। ਇੱਦਾਂ ਹੀ ਅਸੀਂ ਕੱਟ ਵਰਕ ਦਿੱਤੀ ਹੈ ਇਹਨੂੰ ਸਲੀਵਸ ਦੇ ਉੱਪਰ। ਇਹ ਵਾਲੀ ਸਲੀਵਸ ਦੇ ਉੱਪਰ ਆਊਗੀ। ਬੈਲ ਸਲੀਵਸ ਤੁਸੀਂ ਰੈਡੀ ਕਰ ਸਕਦੇ ਹੋ, ਏ ਸ਼ੇਪ ਇਹਨੂੰ ਬਣਾ ਸਕਦੇ ਹੋ, ਸਿੰਪਲ ਵੀ ਬਣਾ ਸਕਦੇ ਹੋ। ਬੋਬੋ ਸਿਲਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਨਾਲ ਇਹ ਰਹਿਣੀ ਆ ਬਾਟਮ, ਤੇ ਬਾਟਮ ਦੇ ਉੱਪਰ ਵੀ ਐਦਾਂ ਪੈਚ ਲਗਾ ਕੇ ਕੱਟ ਵਰਕ ਹੋਈ ਹੈ ਜੀ। ਸਟ੍ਰੇਟ ਬਾਟਮ ਬਣਨੀ ਹੈ, ਐਦਾਂ ਬਾਟਮ ਦੇ ਉੱਪਰ ਵੀ ਪੈਚ ਲਗਾ ਕੇ ਕੱਟ ਵਰਕ ਹੋਈ ਹੈ ਜੀ। ਇਹ ਵਾਲੇ ਜਿਹੜਾ ਸੂਟ ਸੀ, ਇਹ ਅਸੀਂ ਤੁਹਾਨੂੰ ਪਹਿਲਾਂ ਦੇ ਰਹੇ ਸੀ 2500 ਦਾ ਸੂਟ ਵਿਦਆਊਟ ਵਰਕ, ਠੀਕ ਹੈ। ਹੁਣ ਅਸੀਂ ਇਹਨੂੰ ਥੋੜਾ ਜਿਹਾ ਬੁਟੀਕ ਸਟਾਈਲ 'ਚ ਹੋਰ ਵੀ ਰੈਡੀ ਕਰਤਾ ਤੇ ਤੁਹਾਨੂੰ ਸਿਰਫ ਅਸੀਂ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਦੇਵਾਂਗੇ ਸਿਰਫ 2700 ਦੇ ਵਿੱਚ। ਇਹ 2700 ਦੇ ਵਿੱਚ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਵਿਦਆਊਟ ਵਰਕ ਇਹ 2500 ਦਾ ਸੂਟ ਹੈ ਜੀ, ਤੇ ਕਾਫੀ ਸੇਲ ਵੀ ਕੀਤੀ ਹੈ। ਇੱਕ ਲਾਸਟ ਪੀਸ ਸਾਡੇ ਕੋਲ ਜੋ ਬਚਿਆ ਸੀ ਥੋੜਾ ਜਿਹਾ, ਅਸੀਂ ਇਹਨੂੰ ਬੁਟੀਕ ਸਟਾਈਲ ਦੇ ਵਿੱਚ ਰੈਡੀ ਕਰਤਾ, ਠੀਕ ਹੈ ਜੀ। ਤੇ ਜਿਹੜੀ ਮੇਰੀ ਭੈਣ ਨੇ ਕਿਸੇ ਨੇ ਲੈਣਾ, ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਬੋਬੋ ਸਿਲਕ ਦੇ ਵਿੱਚ, ਹੈਂਡ ਵਰਕ, ਪੂਰਾ ਹੈਂਡ ਵਰਕ ਹੈ। ਫਰੰਟ ਬੈਕ ਪੂਰੀ ਸ਼ਰਟ ਦੇ ਉੱਪਰ ਹੈਂਡ ਵਰਕ ਰਹੂਗਾ, ਵਿਦਆਊਟ ਦੁਪੱਟਾ ਸੂਟ ਰਹਿਣਾ ਜੀ ਇਹ ਵਾਲਾ। ਲਓ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਜੋ ਸਾਡੇ ਕੋਲ ਸੂਟ ਰੈਡੀ ਹੋਇਆ ਜੀ। ਇਹ ਦੁਬਾਰਾ ਅਸੀਂ ਰੈਡੀ ਕੀਤੇ ਆ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ, ਅਸੀਂ ਸੂਟ ਰੈਡੀ ਕਰਦੇ ਆ, ਜਲਦੀ ਤੋਂ ਜਲਦੀ ਸੇਲ ਹੁੰਦੇ ਆ ਭੈਣ ਇਹ ਵਾਲੇ, ਕਿਉਂਕਿ ਕਾਫੀ ਡਿਮਾਂਡ ਦੇ ਵਿੱਚ ਆ ਰਹੇ ਰਹਿ ਰਹੇ ਆ ਇਹ ਵਾਲੇ ਸੂਟ ਪੈਚ ਵਰਕ ਵਾਲੇ। ਤੇ ਇਹ ਜ਼ਫੀਰਾ ਤੇ ਰੈਡੀ ਆ ਜੀ, ਜ਼ਫੀਰਾ ਤੇ ਰੈਡੀ ਆ ਜੀ। ਲਓ ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਲਓ ਜੀ, ਇਹ ਬਾਟਮ ਤੇ ਵਰਕ ਹੈ, ਇਹ ਸ਼ਰਟ ਤੇ ਵਰਕ ਹੈ, ਪੈਚ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸੌਰੀ, ਇਹ ਰਹੂਗਾ ਜੀ ਜ਼ਫੀਰਾ। ਤੇ ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਆ, ਸਿਰਫ ਤੁਹਾਨੂੰ 2200 ਦੇ ਵਿੱਚ ਇਹ ਸੂਟ ਦਵਾਂਗੇ ਜੀ ਵਿਦ ਵਰਕ। 1700 ਦਾ ਸੂਟ ਵਿਦਆਊਟ ਵਰਕ ਹੈ।
ਠੀਕ ਹੈ ਜੀ, 2200 ਦੀ ਪ੍ਰਾਈਸ ਰਹਿਣ ਵਾਲੀ ਹੈ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਜ਼ਫੀਰਾ ਤੇ ਰਹਿਣਾ ਜੀ। ਇਹਦੇ ਬਾਟਮ ਤੇ ਵਰਕ ਨਹੀਂ ਹੈਗਾ, ਬਾਟਮ ਤੇ ਵਰਕ ਨਹੀਂ ਕੀਤਾ ਸੀ, ਸਿਰਫ ਸਿੰਪਲ ਬਾਟਮ ਰੱਖੀ ਹੈ, ਕਿਉਂਕਿ ਕਈ ਭੈਣਾਂ ਨੂੰ ਥੋੜਾ ਜਿਹਾ ਪਸੰਦ ਹੁੰਦਾ ਵੀ ਬਾਟਮ ਸਿੰਪਲ ਹੋਵੇ। ਲਓ, ਇਹ ਘੇਰੇ ਤੇ ਵਰਕ ਆਊਗਾ ਜੀ ਤੇ ਐਦਾਂ ਹੀ ਤੁਹਾਨੂੰ ਸਲੀਵਸ ਤੇ ਵਰਕ ਮਿਲੂਗਾ। ਲਓ, ਚੈੱਕ ਕਰੋ, ਸਲੀਵਸ ਦਾ ਵਰਕ ਹੈ, ਸਲੀਵਸ ਦਾ ਪੈਚ ਵਰਕ ਰਹੂਗਾ ਜੀ ਇਹ ਵਾਲਾ। ਇਹ ਸਲੀਵਸ ਦਾ ਪੈਚ ਵਰਕ ਰਹੂਗਾ ਜੀ ਤੇ ਇਹ ਵਾਲਾ ਜਿਹੜਾ ਘੇਰੇ ਦਾ ਪੈਚ ਵਰਕ ਰਹਿਣਾ, ਬਾਟਮ ਰਹਿਣੀ ਇਹਦੇ ਨਾਲ ਸਿੰਪਲ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ, ਸਿਰਫ ਤੁਸੀਂ ਲੈ ਸਕਦੇ ਹੋ ਸਾਡੇ ਕੋਲ 1900 ਦੇ ਵਿੱਚ। 1900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਿਰਫ ਘੇਰੇ ਤੇ ਵਰਕ ਹੈ ਜੀ ਇਹਦਾ। ਲਓ, ਜ਼ਫੀਰਾ ਦੇ ਵਿੱਚ ਰਹਿਣਾ। ਇੱਕ ਇਹ ਵਾਲਾ ਸੀਗਾ, ਮਾਸਕੋ ਸਿਲਕ ਤੇ ਰੈਡੀ ਆ ਜੀ। ਇਹਦੇ ਨਾਲ ਵੀ ਸਿੰਪਲ ਬਾਟਮ ਰੈਡੀ ਕੀਤੀ ਆ, ਬਾਟਮ ਤੇ ਵਰਕ ਨਹੀਂ ਰਹਿਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ, ਇਹ ਵੀ ਚੈੱਕ ਕਰ ਸਕਦੇ ਹੋ। ਇਹ ਬਾਹਾਂ ਤੇ ਪੈਚ ਲੱਗਿਆ ਹੋਇਆ, ਘੇਰੇ ਤੇ ਪੈਚ ਲੱਗਿਆ ਹੋਇਆ ਜੀ। ਠੀਕ ਹੈ ਜੀ, ਇਹ ਵਾਲੇ ਜਿਹੜੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਜੀ, ਇਹ ਤੁਹਾਨੂੰ ਪੈਣਾ ਜੀ 1550 ਦਾ। 1550 ਵਿੱਚ ਇਹ ਸੂਟ ਲੈ ਸਕਦੇ ਹੋ ਤੁਸੀਂ ਸ਼ਰਟ ਦੇ ਉੱਪਰ ਪੈਚ ਲਗਾ ਕੇ। 1550 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਮਾਸਕੋ ਸਿਲਕ ਤੇ ਹੈ, ਆਉਣ ਵਾਲੇ ਮੌਸਮ ਵਿੱਚ ਪਾਉਣ ਵਾਲਾ ਸਟੱਫ ਹੈ ਜੀ, ਬਹੁਤ ਸੌਫਟ ਮੁਲਾਇਮ। ਠੀਕ ਹੈ ਜੀ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹੂਗਾ ਜੀ। ਲਓ, ਇਹ ਵਾਲਾ ਸੂਟ ਹੋਇਆ ਜੀ ਜ਼ਫੀਰਾ ਦਾ, ਬਲੈਕ ਕਲਰ ਤੇ ਰੈਡੀ। ਲਓ, ਇਹ ਬਲੈਕ ਤੇ ਰਹੂਗਾ ਜੀ। ਇਹ ਬਾਟਮ ਆਊਗੀ ਜੀ, ਸਟ੍ਰੇਟ ਬਾਟਮ ਬਣਦੀ ਇਹਦੀ, ਸਟ੍ਰੇਟ ਬਾਟਮ ਬਣੂਗੀ ਜੀ ਇਹਦੀ। ਠੀਕ ਹੈ ਜੀ, ਤੇ ਇਹ ਬਲੈਕ ਤੇ ਰਹਿਣਾ, ਜ਼ਫੀਰਾ ਬਲੈਕ ਤੇ ਰੈਡੀ ਕੀਤਾ। 2200 ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ। ਠੀਕ ਹੈ, ਐਦਾਂ ਹੀ ਤੁਹਾਨੂੰ ਸਲੀਵਸ ਤੇ ਵੀ ਪੈਚ ਵਰਕ ਮਿਲੂਗਾ ਜੀ। ਇਹ ਇਹਦੀ ਸ਼ਰਟ ਦਾ ਪੈਚ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 2200 ਰੁਪਏ। ਠੀਕ ਹੈ ਜੀ, ਇਸ ਤੋਂ ਅੱਗੇ ਲਓ, ਇੱਕ ਇਹ ਵਾਲਾ ਸੂਟ ਮਿਲੂਗਾ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਰੈਡੀ ਹੈ ਜੀ। ਇਹ ਰਹੂਗਾ ਜੀ ਇਹਦੀ ਬਾਟਮ ਤੇ ਵਰਕ। ਲਓ, ਇਹ ਬਾਟਮ ਦਾ ਵਰਕ ਰਹਿਣਾ ਜੀ ਤੇ ਇਹ ਰਹਿਣਾ ਇਹਦੇ ਘੇਰੇ ਦਾ ਵਰਕ, ਦੇਖ ਸਕਦੇ ਹੋ। ਇਹ ਘੇਰੇ ਤੇ ਵਰਕ ਆਊਗਾ, ਮਸਟਰਡ ਸ਼ੇਡ ਹੈ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਠੀਕ ਹੈ, ਕਾਫੀ ਸਟੱਫ ਆ ਰਿਹਾ ਜੀ ਇਹਦੇ ਵਿੱਚ ਜ਼ਫੀਰਾ ਵਿੱਚ। ਕੋਈ ਕਿੰਨੇ ਦਾ ਸੂਟ ਦੇ ਰਿਹਾ, ਕਿੰਨੇ ਦਾ ਦੇ ਰਿਹਾ, ਪਰ ਜੋ ਓਰੀਜਨਲ ਵਾਲੀ ਜ਼ਫੀਰਾ ਉਹ ਇਹ ਵਾਲੀ ਹੈ ਜੀ। ਓਰੀਜਨਲ ਵਾਲੀ ਜ਼ਫੀਰਾ ਰਹੂਗੀ ਜੀ, ਕਿਉਂਕਿ ਬ੍ਰਾਂਡ ਦਾ ਫਰਕ ਹੁੰਦਾ। ਠੀਕ ਹੈ ਜੀ, ਸਾਡੇ ਕੋਲੇ ਜੋ ਬ੍ਰਾਂਡ ਆਉਂਦਾ, SK brand ਦਾ ਆਉਂਦਾ ਤੇ ਜਾਂ ਫਿਰ ਦਾਸ ਬ੍ਰਾਂਡ ਦਾ ਆਉਂਦਾ, ਬ੍ਰਾਂਡ ਮੁਤਾਬਕ ਹੀ ਵੀ ਪ੍ਰਾਈਸ ਦਾ ਫਰਕ ਹੁੰਦਾ, ਕੁਆਲਿਟੀ ਦਾ ਫਰਕ ਹੁੰਦਾ। ਠੀਕ ਹੈ ਜੀ, ਕੁਆਲਿਟੀ ਦਾ ਫਰਕ ਹੋਊਗਾ ਤੇ ਬ੍ਰਾਂਡ ਮੁਤਾਬਕ। ਲਓ ਜੀ, ਇੱਕ ਇਹ ਵਾਲਾ ਚੈੱਕ ਕਰ ਸਕਦੇ ਹੋ, ਇਹ ਵੀ ਬਾਟਮ ਦੇ ਨਾਲ ਹੈ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਲਓ, ਠੀਕ ਹੈ, ਇਹ ਪੈਚ ਵਰਕ ਰਹਿਣਾ ਜੀ। 2200 ਰੁਪਏ ਦੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਹ ਵੀ ਜ਼ਫੀਰਾ ਤੇ ਹੀ ਰੈਡੀ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਲਓ, ਇੱਕ ਇਹ ਵਾਲੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਪੈਚ ਵਰਕ ਦੇ ਵਿੱਚ, ਸੀਜ਼ਨ ਆਫ ਹੈ, ਥੋੜਾ ਜਿਹਾ ਡਿਸਕਾਊਂਟ ਦੇ ਵਿੱਚ ਸੂਟ ਦਵਾਂਗੇ ਤੁਹਾਨੂੰ ਅਸੀਂ। ਦੇਖੋ ਜੀ, ਇਹ ਘੇਰੇ ਦਾ ਪੈਚ ਵਰਕ ਹੋਇਆ, ਬਹੁਤ ਹੀ ਪਿਆਰਾ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਇਹ ਵਾਲਾ ਤੁਹਾਨੂੰ ਮਿਲੂਗਾ ਜੀ, ਇਹਦੀਆਂ ਸਲੀਵਸ ਤੇ ਪੈਚ ਵਰਕ ਹੈ। ਠੀਕ ਹੈ, ਸਲੀਵਸ ਤੇ ਪੈਚ ਵਰਕ ਵੀ ਹੈ, ਘੇਰੇ ਦਾ ਪੈਚ ਵਰਕ ਵੀ ਹੈ। ਇਹ ਵਾਲੇ ਸੂਟ ਅੱਜ ਰਹਿਣੇ ਆ ਡਿਸਕਾਊਂਟ ਦੇ ਵਿੱਚ। ਲਓ, ਤੇ ਇਦਾਂ ਹੀ ਤੁਹਾਨੂੰ ਮਿਲਣਾ ਜੀ ਇਹਦੀ ਬਾਟਮ ਤੇ ਪੈਚ ਵਰਕ।
ਲਓ ਜੀ, ਇਹ ਬਾਟਮ ਤੇ ਪੈਚ ਵਰਕ ਆਉਣਾ, ਠੀਕ ਹੈ ਜੀ। ਇਹ ਬਾਟਮ ਦਾ ਪੈਚ ਵਰਕ ਹੈ, ਇਹ ਸਲੀਵਸ ਦਾ ਪੈਚ ਵਰਕ ਹੈ ਜੀ, ਇਹ ਘੇਰੇ ਦਾ ਪੈਚ ਵਰਕ ਹੈ, ਠੀਕ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1450। ਅੱਜ 1450 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਡਿਸਕਾਊਂਟ ਦੇ ਉੱਪਰ, ਠੀਕ ਹੈ। ਠੀਕ ਹੈ ਜੀ, ਅੱਜ ਇਹ ਵਾਲੇ ਸੂਟ ਦਵਾਂਗੇ ਤੁਹਾਨੂੰ ਡਿਸਕਾਊਂਟ ਤੇ। ਲਓ ਜੀ, ਇਹਦੇ ਉੱਪਰ ਵੀ ਕੱਟ ਵਰਕ ਹੋਈ ਹੈ, ਪੈਚ ਵਰਕ ਲੱਗ ਕੇ ਸਿਲਕ ਪਸ਼ਮੀਨੇ ਤੇ ਰਹਿਣਾ ਜੀ। ਇਹ ਵਾਲਾ ਰਹਿਣਾ ਜੀ ਸਲੀਵਸ ਤੇ ਪੈਚ ਵਰਕ, ਠੀਕ ਹੈ ਜੀ। ਇਹ ਸਲੀਵਸ ਦਾ ਪੈਚ ਵਰਕ ਹੈ, ਸਿਲਕ ਪਸ਼ਮੀਨੇ ਤੇ ਹੈ। ਕਲਰ ਬਹੁਤ ਪਿਆਰਾ ਗ੍ਰੀਨ ਜਿਹੀ ਸ਼ੇਡ ਦੇ ਵਿੱਚ ਆ ਰਿਹਾ ਜੀ ਤੇ ਨਾਲ ਤੁਹਾਨੂੰ ਦਵਾਂਗੇ ਬਾਟਮ ਦੇ ਉੱਪਰ ਵੀ ਪੈਚ ਵਰਕ। ਲਓ, ਇਹ ਬਾਟਮ ਦਾ ਪੈਚ ਵਰਕ ਹੈ ਜੀ, ਬਾਟਮ ਤੇ ਪੈਚ ਵਰਕ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਸਿਰਫ 1450। 1450 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਅੱਜ ਲੈ ਸਕਦੇ ਹੋ। ਇੱਕ ਕਲਰ ਇਹ ਹੈ ਜੀ ਇਹਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਘੇਰੇ ਦਾ ਵਰਕ ਹੈ, ਠੀਕ ਹੈ ਜੀ। ਇਹ ਵਾਲਾ ਰਹਿਣਾ ਸਲੀਵਸ ਦਾ ਵਰਕ, ਠੀਕ ਹੈ ਜੀ। ਇਹ ਵਾਲਾ ਰਹਿਣਾ ਇਹਦੀ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਤੇ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਵੀ ਅੱਜ 1450 ਹੀ ਰਹਿਣੀ ਹੈ। ਲਓ, ਕਲਰ ਬਹੁਤ ਪਿਆਰਾ ਜੀ, 1450 ਇਹਦੀ ਪ੍ਰਾਈਸ ਰਹਿਣੀ ਹੈ ਜੀ ਸੂਟ ਦੀ। ਸੂਟ ਚੈੱਕ ਕਰੋ ਜੀ, ਇਹ ਵੀ ਲਾਸਟ ਪੀਸ ਸਾਡੇ ਕੋਲੇ ਬਚਿਆ ਜੀ, ਠੀਕ ਹੈ ਜੀ। ਸਿਲਕ ਪਸ਼ਮੀਨੇ ਤੇ ਰੈਡੀ ਆ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ ਤੇ ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ ਜੀ, ਠੀਕ ਹੈ ਜੀ। ਪ੍ਰਾਈਸ ਅੱਜ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 1250। 1250 ਵਿੱਚ ਤੁਹਾਨੂੰ ਇਹ ਡਿਸਕਾਊਂਟ ਦੇ ਵਿੱਚ ਸੂਟ ਦਵਾਂਗੇ ਜੀ, ਠੀਕ ਹੈ ਜੀ। 1250 'ਚ ਇਹ ਸੂਟ ਲੈ ਸਕਦੇ ਹੋ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣਾ ਜੀ। ਇਹ ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ, ਸੈਲਫ ਵਾਲਾ ਪਸ਼ਮੀਨਾ ਬਹੁਤ ਹੀ ਪਿਆਰਾ ਜਿਹਾ। ਲਓ ਚੈੱਕ ਕਰੋ, ਘੇਰਾ ਬਹੁਤ ਬਣਿਆ ਹੋਇਆ ਪਿਆਰਾ ਜਿਹਾ ਤੇ ਇਹ ਵਾਲਾ ਬਣਿਆ ਹੋਇਆ ਇਹਦਾ ਘੇਰਾ ਤੇ ਨੈਕ ਬਣਿਆ ਹੋਇਆ, ਠੀਕ ਹੈ ਜੀ। ਇਹ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ ਤੇ ਇਹ ਬਣੀਆਂ ਹੋਈਆਂ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 1200। 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ ਜੀ। 1200 ਦੀ ਪ੍ਰਾਈਸ ਰਹਿਣੀ ਹੈ ਜੀ, ਡਿਸਕਾਊਂਟ ਤੇ ਸੂਟ ਹੈ ਜੀ ਅੱਜ ਵਾਲੇ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਰਾਇਲ ਬਲੂ ਦੇ ਵਿੱਚ ਰਹੂਗਾ, ਬਹੁਤ ਸੋਹਣਾ ਬਣਿਆ ਹੋਇਆ ਘੇਰਾ। ਇਹ ਘੇਰੇ ਤੇ ਫਲਾਵਰ ਆਉਣਗੇ, ਇਹ ਇਹਦੀ ਬਾਟਮ ਤੇ ਫਲਾਵਰ ਆਉਣੇ ਆ ਜੀ, ਠੀਕ ਹੈ ਜੀ। ਇਹ ਵਾਲੇ ਜਿਹੜੇ ਫਲਾਵਰ ਆਉਣੇ ਆ ਜੀ, ਇਹਦੀਆਂ ਬਾਹਾਂ ਦੇ ਆ, ਬਾਹਾਂ ਦੇ ਆ, ਠੀਕ ਹੈ ਜੀ। ਸਲੀਵਸ ਤੇ ਵੀ ਆਪਾਂ ਕਹਿ ਸਕਦੇ ਸਲੀਵਸ ਤੇ ਆ, ਘੇਰੇ ਦੇ ਆ ਤੇ ਬਾਟਮ ਦੇ ਆ। ਪ੍ਰਾਈਸ ਇਹਦਾ ਰਹਿਣਾ 1100, 1100 ਦਾ ਪ੍ਰਾਈਸ ਰਹਿਣਾ ਜੀ। ਲਓ, ਇੱਕ ਇਹ ਵਾਲਾ ਸੂਟ ਦਿਖਾਵਾਂਗੇ। ਇੱਕ ਸਾਡੇ ਕੋਲ ਹੈਂਡ ਵਰਕ ਵਾਲਾ ਸੂਟ ਬਚਿਆ ਜੀ, ਲਾਸਟ ਪੀਸ ਆ ਫੈਂਡੀ ਦੇ। ਲਓ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ। ਪੂਰੀ ਇਹ ਦੁਪੱਟਾ ਪੂਰਾ ਹੈਵੀ ਦੁਪੱਟਾ ਰਹੂਗਾ ਜੀ ਇਹ ਵਾਲਾ।
ਪੂਰਾ ਫੁੱਲ ਹੈਵੀ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਫੁੱਲ ਹੈਵੀ ਦੁਪੱਟਾ ਰਹੂਗਾ ਜੀ ਇਹਦਾ। ਤੇ ਇਹ ਵਾਲਾ ਰਹੂਗਾ ਜੀ 5 ਮੀਟਰ ਦੀ ਕੱਟ 'ਚ ਸੂਟ। ਇਹ 5 ਮੀਟਰ ਦੀ ਕੱਟ 'ਚ ਸੂਟ ਰਹਿਣਾ ਜੀ, ਇਹ ਦੁਪੱਟਾ ਰਹਿਣਾ। ਪ੍ਰਾਈਸ ਸਿਰਫ ਲਾਸਟ ਪੀਸ ਬਚਿਆ ਜੀ। ਇਹਦੀ ਜਿਹੜੀ ਪ੍ਰਾਈਸ ਤੁਹਾਨੂੰ ਦਵਾਂਗੇ, ਸਿਰਫ ਅਸੀਂ 1700 ਦਾ ਸੂਟ ਦਵਾਂਗੇ ਜੀ। ਇਹ ਹੈਂਡ ਵਰਕ ਵਾਲਾ ਸੂਟ ਤੁਸੀਂ 1700 ਦਾ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇੱਕ ਇਹ ਵਾਲੇ ਸੂਟ ਰਹਿਣਗੇ ਜੀ, ਗਲਾਸ ਸਿਲਕ ਤੇ ਰੈਡੀ ਹੈ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ ਗਲਾਸ ਸਿਲਕ ਤੇ। ਲਓ, ਚੈੱਕ ਕਰੋ ਜੀ, ਪੈਨਲ ਵਰਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਪੈਨਲ ਵਰਕ ਹੈ ਤੇ ਸਲੀਵਸ ਦਾ ਵਰਕ ਹੈ। ਗਲਾਸ ਸਿਲਕ ਤੇ ਰੈਡੀ ਹੈ ਜੀ। ਇਹ ਵਾਲੇ ਸੂਟ ਦੀ ਸਿਰਫ ਪ੍ਰਾਈਸ ਰਹਿਣੀ ਅੱਜ 600। 600 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਪੈਨਲ ਵਰਕ ਹੈ, ਬਹੁਤ ਸੋਹਣਾ ਸੂਟ ਰਹੂਗਾ ਜੀ ਇਹ। ਗਲਾਸ ਸਿਲਕ ਤੇ ਰੈਡੀ ਹੈ, ਸਿਰਫ 600 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇੱਕ ਰਹੂਗਾ ਜੀ ਵਾਈਟ ਤੇ। ਇਹ ਵਾਈਟ ਤੇ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਵਾਈਟ ਤੇ ਬਣਿਆ ਹੋਇਆ। ਸਿਰਫ 600 ਦੀ ਪ੍ਰਾਈਸ ਰਹਿਣੀ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਠੀਕ ਹੈ ਜੀ, ਸਲੀਵਸ ਬਣੀਆਂ ਹੋਈਆਂ, ਸਿਰਫ ਇਹਦਾ ਪ੍ਰਾਈਸ ਰਹਿਣੀ ਅੱਜ 600 ਰੁਪਏ। 600 ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪੈਨਲ ਵਰਕ ਬਣਿਆ ਹੋਇਆ, ਮਹਿਰੂਨ ਕਲਰ ਤੇ ਹੈ, ਪੈਨਲ ਵਰਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਾਸਟ ਪੀਸ ਹੈ ਜੀ। ਇਹ ਸਲੀਵਸ ਤੇ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 900। 900 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।